ਸਤਿਰਾ ਸ਼੍ਰੀ ਵਾਹਿਗੁਰੂ ਸੱਜੀ ਤਨਾ ਸੇ ਮਹਲਾ ਤੀਜਾ ਘਰ ਦੂਜਾ ਚੌਪੜੇ ਏਕ ਓੰਕਾਰ ਸਤਿਗੁਰ ਪਰਸਾਦ ਇਹ ਧਾਨਿ ਖੁੱਟ ਨਾਨਕ ਹੋਟੈ ਨਾ ਜਾਇ ਪੂਰਾ ਸਤਿਗੁਰ ਦੀਆ ਸਤਗੁਰ ਕਾ ਸਦ ਬਲ ਜਾਈ ਗੁਰੇਰ ਪਾਤੀ ਹਰ ਮੰਦਵ ਸਾਈ ਇਹਨ ਧਾਨ ਉਫਟ ਨਾ ਲਿਖਟੈ ਨਾ ਜਾਈ ਪੂਰਾ ਸਤਗੁਰ ਦੀਆ ਦਿਖਾਈ ਆਪਣੇ ਸਤਗੁਰ ਕਾ ਸਦ ਬਲ ਜਾਈ ਗੁਰ ਜਨ ਪਾਤੇ ਹਰ ਮੰਨ ਵਸਾਈ ਸੇਤਣਾਂ ਅੰਤ ਹਰਨਾ ਵਾਲੇ ਵਲਾਈ ਗੁਰ ਪੂਰ ਹਰ ਧੰਨ ਪਰਗਾਸਿਆ ਹਰ ਸਭਾਏ ਪੂਰੇ ਘਰ ਕੀ ਸਾਜੀ ਬਾਣੀ ਸੁਖ ਮਾਣ ਅੰਤਰ ਸਹਿਜ ਸਮਾਣੀ ਇੱਕ ਅਚਰਜ ਜਗ ਦੇਖੋ ਭਾਈ ਦੋ ਵਿਦੋ ਗੁਰ ਪਰਸਾਦ ਵਸੈ ਮਨ ਆਈ ਸਭ ਹੈ ਵਸ ਪ੍ਰਭ ਇੱਕੋ ਸੋਈ ਗੁਰ ਮਰਦੀ ਘੜ ਅਰਗੜ ਹੋਏ ਸਜੇ ਜਿਨ ਪ੍ਰਭ ਜਾਣ ਪਸਾ ਸਭ ਮਹਿ ਵਸੈ ਪ੍ਰਭ ਇੱਕੋ ਸੋਈ ਗੁਰ ਮਤੀ ਘਟ ਅਰਗਟ ਹੋਏ ਸਜਿ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਰ ਮਣ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ